ਪੈਟਰੋਲ ਨੂੰ ਲੈ ਕੇ ਪੰਪਾਂ ਤੇ ਲੱਗ ਗਈ ਵੱਡੀ ਭੀੜ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪੰਜਾਬ ਤੋਂ, ਜਿੱਥੇ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਉੱਥੇ ਹੀ ਲੋਕਾਂ ਲਈ ਵੱਡੀ ਮੁਸੀਬਤ ਬਣ ਗਈ ਹੈ। ਇਸ ਮੌਕੇ ਦੀਆਂ ਤਸਵੀਰਾਂ ਤੁਸੀਂ ਪੰਪ ਤੋਂ ਸਿੱਧੀਆਂ ਦੇਖ ਸਕਦੇ ਹੋ, ਕਿਸ ਤਰ੍ਹਾਂ ਲੋਕ ਲੁੱਟ ਤੇਲ ਮਿਲਦਾ ਨਜ਼ਰ ਨਹੀਂ ਆ ਰਿਹਾ। ਪੰਜਾਬ ਦੇ ਵਿੱਚ ਵੱਡੀ ਖਬਰ ਇਸ ਟਾਈਮ ਦੀ, ਪੰਪਾਂ ਦੇ ਉੱਤੇ ਹੜਤਾਲ ਹੋਣ ਕਾਰਨ ਬਹੁਤ ਮੁਸੀਬਤਾਂ ਝੱਲ ਰਹੇ ਹਨ ਇਸ ਮੌਕੇ ਪੰਜਾਬ ਵਾਸੀ।
ਹੁਣ ਤੁਹਾਡਾ ਕੀ ਵਿਚਾਰ ਵੀ ਇਹ ਹੁਣ ਜਿਹੜਾ ਪੰਪ ਜਿਹੜਾ ਤੇਲ ਹੈ ਜੱਗਾ ਜੀ?
ਨਰੇਸ਼ ਜੀ, ਅੱਜ ਅ, ਪੰਪਾਂ ਦੇ ਤੇਲ ਦੀ ਕਿੱਲਤ ਹੋ ਰਹੀ ਹੈ, ਕੀ ਪਰੇਸ਼ਾਨੀ ਆ ਰਹੀ ਹੈ?
ਇਹ ਕੋਈ ਟਰੱਕਾਂ ਵਾਲਿਆਂ ਦਾ ਰੌਲਾ ਜੀ, ਕੋਈ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਹੈ, ਕਿਉਂਕਿ ਉਹ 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 ਜਿਹੜੇ ਹੈ ਟਰੱਕਾਂ ਵਾਲੇ ਹੜਤਾਲ ਤੇ ਹਨ, ਇਸ ਕਰਕੇ ਜਿਹੜਾ ਤੇਲ ਹੈ ਉਹ ਪੰਪ ਤੇ ਨਹੀਂ ਪਹੁੰਚ ਰਿਹਾ।
ਕੀ ਪਰੇਸ਼ਾਨੀ ਆ ਰਹੀ ਹੈ? ਤੇਲ ਪਾਉਣ ਆਏ ਹੋ ਤੁਸੀਂ?
ਪਰੇਸ਼ਾਨੀ ਇਹ ਆ ਰਹੀ ਵੀ ਹੁਣ ਜੇ ਅਸੀਂ ਰੋਜ਼ ਡਿਊਟੀ ਜਾਂਦੇ ਹਾਂ, ਮਲੋਟ ਡਿਊਟੀ ਜਾਣਾ ਹੁੰਦਾ ਜੀ, ਆਪਣੇ ਵਹੀਕਲ ਬਗੈਰ ਸਰਦਾ ਨਹੀਂਗਾ, ਕਿਉਂਕਿ ਹੁਣ ਇਕੱਠਾ ਤੇਲ ਪਾਉਣਾ ਪੈਣਾ ਤਾਂ ਕਿ ਅਸੀਂ ਡੇਲੀ ਡਿਊਟੀ ਜਾ ਸਕੀਏ, ਟਾਈਮ ਸਿਰ ਪਹੁੰਚ ਸਕੀਏ। ਹੁਣ ਵੀ ਅੱਜ ਵੀ ਸੁਬਾਹ ਦਾ ਕਾਫੀ ਟਾਈਮ ਤੇ ਖੜਾ, ਹਜੇ ਤੱਕ ਵਾਰੀ ਨਹੀਂ ਆਈ ਮੇਰੀ, ਇੰਨਾ ਰਸ਼ ਹੋ ਚੁੱਕਿਆ ਪੰਪਾਂ ਤੇ।
ਇਹਦੇ ਖਿਲਾਫ ਫੈਸਲਾ ਲਿਆ, ਕੀ ਕਹੋਗੇ?
ਆਪਾਂ ਤਾਂ ਇਹੀ ਕਹਿ ਸਕਦੇ, ਮਾੜੀ ਗੱਲ ਆ ਸਰਕਾਰਾਂ।
ਕਦੇ ਕਿਤੇ ਗਏ ਹੋ, ਕੀ ਕਹਿਣਾ ਚਾਹੁੰਦੇ?
ਬਿਲਕੁਲ ਕਾਲੇ ਕਾਨੂੰਨ ਕੱਢੇ ਗਏ ਆ ਜੀ, ਡਰਾਈਵਰ ਦੇ ਹੱਕ 'ਚ ਬਿਲਕੁਲ ਮਾੜੇ ਆ। ਇੱਕ ਡਰਾਈਵਰ ਤਿੰਨ ਸਾਢੇ ਤਿੰਨ ਸੌ ਰੁਪਏ ਦਿਹਾੜੀ ਲੈਣ ਵਾਲਾ, ਉਹ ਸੱਤ ਲੱਖ ਰੁਪਏ ਕਿੱਥੋਂ ਭਰ ਲੇਗਾ? ਦਸ ਸਾਲ ਦੀ ਸਜ਼ਾ। ਗਲਤੀ ਮੁੜ ਕੇ ਵੱਡੀ ਗੱਡੀ ਵਾਲੀ ਨਿਕਲਦੀ ਆ, ਕ- ਗਲਤੀ ਕਰਦਾ ਛੋਟੀ ਵਾਲੀ ਨਿਕਲਦੀ ਵੱਡੇ ਵਾਲੇ ਦੀ ਆ। ਇਹ ਤੇ।
ਰਵਿੰਦਰਪਾਲ ਡਿਪਟੀ ਹੈ ਜੀ।
ਅਹ ਕੀ ਕਹਿਣਾ ਚਾਹੋਗੇ, ਕਿੰਨਾ ਕੁ ਸਟਾਕ ਤੁਹਾਡੇ ਕੋਲ ਜਿਹੜਾ ਹੈਗਾ ਹੈ?
ਸਾਡੇ ਕੋਲੇ ਪੈਟਰੋਲ ਦਾ ਪਿਆ ਬਾਰਾਂ ਹਜ਼ਾਰ ਲੀਟਰ ਪੈਟਰੋਲ ਪਿਆ ਜੀ, ਸਪੀਡ ਪਿਆ ਸੱਤ ਹਜ਼ਾਰ ਲੀਟਰ ਸਪੀਡ ਪਿਆ ਜੀ, ਤੇ ਡੀਜ਼ਲ ਬਾਰਾਂ ਹਜ਼ਾਰ ਡੀਜ਼ਲ ਪਿਆ ਜੀ ਸਾਡੇ। ਅਸੀਂ ਪੂਰਾ ਤਹਿ ਦਿਲੋਂ ਲੋਕਾਂ ਦਾ ਪੂਰਾ ਕਰਾਂਗੇ, ਪੈਟਰੋਲ ਡੀਜ਼ਲ ਦੋਨੇ, ਕਿਸੇ ਦੀ ਕਮੀ ਨਹੀਂ ਆਉਣ ਦੇਵਾਂਗੇ ਜੀ।
ਅਹ ਸੁਣਨ ਚ ਆ ਰਿਹਾ ਕਿ ਪੰਜ ਦਿਨ ਦੀ ਟਰੱਕਾਂ ਦੀ ਹੜਤਾਲ।
ਹਜੇ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਿਆ ਕਿੰਨੇ ਦਿਨ ਦੀ ਹੜਤਾਲ ਚੱਲ ਰਹੀ ਹੈ। ਸਾਡੇ ਵੱਲੋਂ ਸਪਲਾਈ ਪੂਰੀ ਜੋਰਾਂ ਸ਼ੋਰਾਂ ਦੀ ਚੱਲ ਰਹੀ ਹੈ ਜੀ।